ਇਹ ਬਿਲਕੁਲ ਗਲਤ ਗੱਲ ਆ ਜੀ ਜਿਹੜੇ ਤੁਸੀਂ ਕਹਿ ਰਹੇ ਆ ਕਿ ਗੱਡੀ ਜਾਂਦੀ ਆ। ਗੱਡੀ ਤਾਂ ਸਾਡੀ ਅੱਜ ਕਹਿ ਲਓ ਵੀ ਪੰਦਰਾਂ ਵੀਹ ਦਿਨ ਹੋ ਗਏ, ਜਿਹੜੀ ਸਾਡੀ ਕਹਿ ਲਓ ਜੈਟਿੰਗ ਵਾਲੀ ਗੱਡੀ ਪੁਰਾਣੀ ਚੌਦਾਂ ਸਾਲ ਪੁਰਾਣੀ ਗੱਡੀ ਸੀ, ਕਿਉਂਕਿ ਉਹਦੀ ਮਨਿਆਦ ਖਤਮ ਹੋਣ ਵਾਲੀ ਆ ਅਤੇ ਜਿਹੜਾ ਕਿ ਅਸੀਂ ਉਹਦੀ ਹੁਣ ਹਾਊਸ ਦੀ ਮੀਟਿੰਗ ਰੱਖਣ ਲੱਗੇ ਆ। ਉਹਦੇ ਵਿੱਚ ਸਾਡੀ ਪ੍ਰਪੋਜ਼ਲ ਵੀ ਰੱਖੀ ਵੀ ਆ ਸਾਡੇ ਅਫਸਰ ਸਾਹਿਬ ਵੱਲੋਂ ਵੀ, ਮਾਨਯੋਗ ਐਮ ਐਲ ਏ ਸਾਹਿਬ ਵੱਲੋਂ ਵੀ। ਅਸੀਂ ਜਲਦ ਉਹ ਨਵੀਂ ਗੱਡੀ ਲੈਣ ਲੱਗੇ ਆ, ਕਿਉਂਕਿ ਉਹ ਵਿਚਾਰੀ ਬਹੁਤ ਜ਼ਿਆਦਾ ਪੁਰਾਣੀ ਹੋ ਗਈ ਆ, ਕਿਉਂਕਿ ਰਿਪੇਅਰ ਵਾਸਤੇ ਅਸੀਂ ਖੋਲ੍ਹੀ ਵੀ ਆ, ਜਿਸ ਦਾ ਕਿ ਸਮਾਨ ਵੀ ਕਿਸੇ ਵੀ ਕੰਪਨੀ ਚੋਂ ਨਹੀਂ ਮਿਲਿਆ। ਅਸੀਂ ਮੈਂ ਆਪਦੇ ਬਲਬੂਤੇ 'ਤੇ ਕਹਿ ਲਓ ਜਾਂ ਆਪਦੀ ਨੌਲੇਜ ਦੇ ਪ੍ਰਤੀ ਕਹਿ ਲਓ, ਕਿਉਂਕਿ ਜਿੰਨੀਆਂ ਵੀ ਗਰਾਰੀਆਂ ਉਹਦੀਆਂ ਸ਼ਾਫਟਾਂ ਅਸੀਂ ਬਣਾ ਕੇ ਹੁਣ ਅੱਜ ਅਸੀਂ ਗੇਅਰ ਉਹ ਜਿਹੜਾ ਨਗਰ ਨਿਗਮ ਵਿੱਚ ਪਹੁੰਚ ਗਿਆ ਵਾ ਅਤੇ ਕੱਲ੍ਹ ਨੂੰ ਸਾਡੀ ਕੋਸ਼ਿਸ਼ ਹੋਊਗੀ ਵੀ ਉਹੜੀ ਨਗਰ ਨਿਗਮ ਨੂੰ ਗੱਡੀ ਉਹ ਦੁਬਾਰਾ ਸਪੁਰਦ ਕਰ ਦੇਵਾਂਗੇ।
ਹਰਗੋਬਿੰਦ ਨਗਰ ਦੇ ਮੁਹੱਲਾ ਵਾਸੀਆਂ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਜੱਦੋ-ਜਹਿਦ ਕਰਦੇ ਹੋਏ, ਸੀਵਰੇਜ ਦਾ ਪਾਣੀ ਉਹਨਾਂ ਦੇ ਵਿਹੜਿਆਂ ਦੇ ਵਿੱਚ ਬ- ਬੈਕ ਮਾਰਨਾ ਸ਼ੁਰੂ ਹੋ ਗਿਆ। ਉਹ ਉਹ ਕੀ ਕਰਨ?
ਮੈਂ ਭਾਜੀ ਤੁਹਾਨੂੰ ਪਹਿਲਾਂ ਵੀ ਇਹੀ ਬੇਨਤੀ ਕਰ ਚੁੱਕਿਆ, ਇੱਕ ਗੱਡੀ ਜਿਹੜੀ ਸਾਡੀ ਪੁਰਾਣੀ ਸੀ ਉਹ ਖਰਾਬ ਹੋ ਚੁੱਕੀ ਆ, ਕਿਉਂਕਿ ਉਹ ਅਸੀਂ ਰਿਪੇਅਰ ਵਾਸਤੇ ਖੋਲ੍ਹੀ ਵੀ। ਜਿਹੜੀ ਨਵੀਂ ਗੱਡੀ ਵੀ ਹੁਣ ਅਸੀਂ ਮੰਗਾਈ ਸੀ, ਕਰੀਬ ਇਹਨਾਂ ਨੂੰ ਹਜੇ ਸਾਲ ਹੋ ਗਿਆ, ਉਹ ਵੀ ਗੱਡੀ ਸਾਡੀ ਚਲੋ ਖਰਾਬ ਹੋ ਗਈ ਆ ਅਤੇ ਉਹ ਵੀ ਹੁਣ ਅਸੀਂ ਵਰਕਸ਼ਾਪ ਐਸ ਖੜ੍ਹੀ ਕੀਤੀ ਵੀ ਆ, ਜਲਦੀ ਉਹ ਠੀਕ ਹੋ ਕੇ ਅਤੇ ਜਿਹੜੀ ਆ ਸੰਗਤਾਂ ਨੂੰ ਸਮਰਪਿਤ ਹੋਣੀ ਆ ਉਹ, ਕਿਉਂਕਿ ਕੋਈ ਵੀ ਗੱਡੀ ਆ, ਚਾਹੇ ਇਨਸਾਨ ਆ ਚਾਹੇ ਗੱਡੀ ਆ, ਕਿਉਂਕਿ ਮਸ਼ੀਨਰੀ ਆ ਉਹਦਾ ਕੋਈ ਪਤਾ ਨਹੀਂ ਕਦੋਂ ਖਰਾਬ ਹੋ ਜਾਣੀ। ਇਸੇ ਤਰ੍ਹਾਂ ਇਨਸਾਨ ਆ ਅਤੇ ਉਹਦਾ ਵੀ ਕੋਈ ਪਤਾ ਨਹੀਂ ਕਦੋਂ ਐਕਸਪਾਇਰ ਹੋਣਾ, ਕਿਉਂਕਿ ਮਸ਼ੀਨਰੀ ਜੇ ਚੱਲੂਗੀ ਤਾਂ ਖਰਾਬ ਤਾਂ ਹੋਊਗੀ। ਕਿਉਂਕਿ ਸੰਗਤਾਂ ਨੂੰ ਜਿੱਥੇ ਪ੍ਰੋਬਲਮ ਆਉਂਦੀ ਆ ਉੱਥੇ ਉਹਨਾਂ ਦੀ ਸੇਵਾ ਨੂੰ ਵੀ ਅਸੀਂ ਸਮਰਪਿਤ ਹਾਂ। ਨਗਰ ਨਿਗਮ ਦਾ ਕੋਈ ਵੀ ਅਧਿਕਾਰੀ ਜਾਂ ਅਫਸਰ ਸਾਹਿਬ ਕਦੇ ਵੀ ਪਿੱਛੇ ਨਹੀਂ ਹਟੂਗਾ, ਜਿੱਥੇ ਵੀ ਸਾਡੀ ਲੋੜ ਪਊਗੀ ਅਸੀਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ।
ਕਦੋਂ ਤੱਕ ਮ- ਹੱਲ ਹੋਣ ਦੀ ਉਮੀਦ ਆ ਮਸਲੇ ਦੀ?
ਤਕਰੀਬਨ ਸਾਡੀ ਕੋਸ਼ਿਸ਼ ਆ ਜੀ ਕੱਲ੍ਹ ਤੱਕ ਇਹ ਜਿਹੜੀ ਆ ਗੱਡੀ ਤਿਆਰ ਹੋ ਕੇ ਅਸੀਂ ਸੰਗਤਾਂ ਨੂੰ ਸਮਰਪਿਤ ਕਰਾਂਗੇ ਅਤੇ ਜਿਹੜੀ ਦੂਸਰੀ ਗੱਡੀ ਆ ਉਹ ਸਾਡੀ ਖੋਲ੍ਹੀ ਵੀ ਹੈ, ਜਿਹੜੀ ਕਿ ਉਹ ਪ੍ਰੋਬਲਮ ਆ, ਕਿਉਂਕਿ ਮਸ਼ੀਨਰੀ ਖੋਲ੍ਹਾਂਗੇ ਫੇਰ ਹੀ ਪਤਾ ਲੱਗੂਗਾ ਵੀ ਉਹਦੇ ਵਿੱਚ ਨੁਕਸ ਕੀ, ਕਿਉਂਕਿ ਜਿਹੜੀ ਗੇਅਰ ਆ ਜਾਂ ਕੋਈ ਵੀ ਚੀਜ਼ ਆ ਜੋ ਕੋਈ ਖੋਲ੍ਹਾਂਗੇ ਤਾਂ ਫੇਰ ਹੀ ਪਤਾ ਲੱਗਦਾ ਵੀ ਉਹ 'ਤੇ ਇੱਕ ਦਿਨ ਲੱਗਦਾ, ਦੋ ਦਿਨ ਲੱਗਦੇ, ਚਾਰ ਦਿਨ ਲੱਗਦੇ ਆ। ਕਿਉਂਕਿ ਸਾਡੀ ਕੋਸ਼ਿਸ਼ ਤਾਂ ਹਮੇਸ਼ਾ ਹੀ ਹੁੰਦੀ ਉਹਨੂੰ ਜਲਦ ਤੋਂ ਜਲਦ ਠੀਕ ਕਰਾ ਕੇ ਅਸੀਂ ਸੰਗਤਾਂ ਨੂੰ ਸਮਰਪਿਤ ਕਰੀਏ।
ਹਰਜਿੰਦਰ ਕੌਰ।
ਹਰਜਿੰਦਰ ਸਿੰਘ ਜੀ, ਅਹ ਕਿਹੜਾ ਇਹ ਮਹੱਲਾ ਤੇ ਕਿਹੜਾ ਵਾਰਡ ਹੈ ਜੀ?
ਬੋਨਾ ਚੌਂਕ, ਹਰਗੋਬਿੰਦ ਨਗਰ, ਸੋਲਾਂ ਨੰਬਰ ਵਾਰਡ।
ਕੀ ਕੰਪਲੀਟ ਕੀ ਹੈ ਤੁਹਾਡੀ, ਕੀ ਚੱਕਰ ਹੈ?
ਕੰਪਲੀਟ ਇਹ ਚੌਵੀ ਤਰੀਕ ਤੋਂ ਸੀਵਰੇਜ ਸਾਡੇ ਬੰਦ ਹੋ ਰਿਹਾ, ਸੜਕਾਂ ਤੇ ਪਾਣੀ ਫਿਰ ਰਿਹਾ ਸਰ। ਅਸੀਂ ਬਹੁਤ ਪਰੇਸ਼ਾਨ ਆ, ਕੰਪਲੇਂਟਾਂ ਬਹੁਤ ਦਿੱਤੀਆਂ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਠੀਕ ਹੈ, ਅਸੀਂ ਟੀਟੂ ਦੇ ਦਫ਼ਤਰ ਗਏ, ਉਹਨਾਂ ਨੇ ਕੁਛ ਨਹੀਂ ਸੁਣਿਆ ਹੈਗਾ ਤੇ ਅਸੀਂ ਬਹੁਤ ਥਾਵਾਂ ਤੇ ਗਏ, ਸਾਡਾ ਬਿਲਕੁਲ ਨਹੀਂ ਕੋਈ ਸੁਣਦਾ ਪਿਆ। ਠੀਕ ਹੈ ਜੀ, ਸੜਕਾਂ ਦੇ ਉੱਪਰ ਪਾਣੀ ਕਾਰਨ ਸਾਡੇ ਬੱਚੇ ਤੁਰੇ ਫਿਰਦੇ ਆ, ਬੱਚਿਆਂ ਨੂੰ ਬਿਮਾਰੀਆਂ ਲੱਗ ਸਕਦੀਆਂ ਨੇ ਜੀ।
ਤੇ ਵਿਹੜਿਆਂ 'ਚ ਵੀ ਪਾਣੀ ਆਇਆ ਪਿਆ?
ਸਾਡੇ ਵਿਹੜਿਆਂ ਦੇ ਵਿੱਚ ਆ ਰਿਹਾ, ਘਰਾਂ ਦੇ ਵਿੱਚ ਸਰ ਪਾਣੀ ਬਹੁਤ ਜ਼ਿਆਦਾ ਤੁਰਿਆ ਫਿਰਦਾ ਹੈਗਾ।
ਤੇ ਸੀਵਰੇਜ ਦਾ ਹੀ ਆ ਬੈਕ ਮਾਰੀ ਜਾਂਦਾ?
ਸੀਵਰੇਜ ਦਾ ਹੀ ਬੈਕ ਮਾਰੀ ਜਾਂਦਾ ਜੀ ਪਾਣੀ।
ਕਿੰਨਾ ਟਾਈਮ ਹੋ ਗਿਆ?
ਅ, ਹੋ ਗਏ ਪੰਦਰਾਂ ਵੀਹ ਦਿਨ ਹੋ ਗਏ ਜੀ।
ਤੇ ਕੰਪਲੇਂਟਾਂ ਵਗੈਰਾ ਦਿੱਤੀਆਂ ਤੁਸੀਂ ਕਿੰਨੀਆਂ ਵਾਰ?
ਬਹੁਤ ਕੰਪਲੇਂਟਾਂ ਦਿੱਤੀਆਂ, ਸਾਡੀ ਕੋਈ ਸੁਣਵਾਈ ਨਹੀਂ ਕਰਦਾ ਜੀ। ਅਸੀਂ ਹੁਣ ਸਾਰੇ ਮੁਹੱਲੇ ਦਾ ਇਕੱਠ ਕਰਕੇ ਅਸੀਂ ਦਫ਼ਤਰ ਜਾਵਾਂਗੇ ਜੀ।
ਕਿਹੜੇ
ਮੇਹਰ ਸਿੰਘ ਦੇ ਦਫ਼ਤਰ ਜਾਵਾਂਗੇ, ਉਹਨਾਂ ਨੂੰ ਕਵਾਂਗੇ ਵੀ ਸਾਡੀ ਕਿਉਂ ਨਹੀਂ ਸੁਣਵਾਈ ਹੋ ਰਹੀ। ਅਸੀਂ ਬਹੁਤ ਪਰੇਸ਼ਾਨ ਆ, ਸਾਰਾ ਮਹੱਲਾ, ਸਾਰੇ ਬੱਚੇ, ਬਜ਼ੁਰਗ ਸਾਰੇ ਹੀ ਪਰੇਸ਼ਾਨ ਹੋਏ ਪਏ ਆ ਇਸ ਪਾਣੀ ਤੋਂ।
ਤੇ ਜੇ ਆਉਂਦੇ ਆ ਉਹਨਾਂ ਦੇ ਜਦੋਂ ਤੁਸੀਂ ਕੰਪਲੇਂਟ ਦਿੰਦੇ ਹੋ?
ਹਾਂਜੀ, ਆਂਦੇ ਆ, ਇੱਕ ਜਣਾ ਆ ਗਿਆ, ਦੋ ਜਣਾ ਆ ਗਿਆ, ਕਹਿੰਦੇ ਸਾਡੀਆਂ ਗੱਡੀਆਂ ਖਰਾਬ ਹੈਗੀਆਂ, ਮਸ਼ੀਨਾਂ ਖਰਾਬ ਹੈਗੀਆਂ। ਤੇ ਇੱਕ ਵਾਰ ਮਸ਼ੀਨ ਆਈ ਸੀ, ਇੱਕ ਸੀਵਰੇਜ ਸਾਫ਼ ਕਰਕੇ ਚਲੀ ਗਈ, ਬਾਕੀ ਕਿਸੇ ਨੇ ਬਾਤ ਨਹੀਂ ਪੁੱਛੀ ਕਿਸੇ ਦੀ। ਗਾਂਹ ਤਾਂ ਜਾਂਦੇ ਹੀ ਨਹੀਂ ਜੀ, ਅੱਗੋਂ ਹੀ ਮੁੜ ਜਾਂਦੇ ਹੈਗੇ।
ਸੀਵਰੇਜ ਜਿਹੜਾ ਕਰਕੇ ਗਏ ਆ, ਉਹ ਕਿਵੇਂ ਆ, ਚੱਲਦਾ ਚੁਲਦਾ?
ਉਹ ਵੀ ਫੁੱਲ ਭਰ ਗਿਆ ਜੀ, ਉਹਦਾ ਵੀ ਬਹੁਤ ਬੁਰਾ ਹਾਲ ਹੋ ਰਿਹਾ ਜੀ। ਜਿਹੜਾ ਕੱਲ੍ਹ ਸਾਫ਼ ਕਰਕੇ ਗਏ, ਉਹਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਜੀ।
ਸਾਰੀ ਲਾਈਨ ਹੀ ਬਲੋਕ ਆ?
ਸਾਰੀ ਲਾਈਨ ਬਲੌਕ ਹੋਈ ਪਈ ਹੈ ਜੀ, ਸਾਡੇ ਕੋਈ ਨਹੀਂ ਸੁਣਵਾਈ ਕਰਦਾ, ਬੁਰਾ ਹਾਲ ਹੋਇਆ ਪਿਆ ਜੀ। ਬੱਚੇ ਬਿਮਾਰੀਆਂ ਲੱਗਦੀਆਂ ਨੇ, ਵਿੱਚ ਖੇਡਦੇ ਹੈਗੇ ਆ, ਬੁਰਾ ਹਾਲ ਹੋਇਆ ਪਿਆ ਸੜਕਾਂ ਦਾ, ਘਰਾਂ 'ਚ ਪਾਣੀ ਜਾ ਰਿਹਾ ਹੈਗਾ।
ਅਜੈ ਸਿੰਘ। ਇਹਦਾ ਯਾਰ ਪੰਦਰਾਂ ਦਿਨ ਹੋ ਗਏ, ਪ- ਪੁੱਛ ਨਾ, ਬੁਰਾ ਹਾਲ ਆ ਮੌਕੇ ਤੇ ਹਰੇ ਇਹਦਾ ਤਾਂ ਆਉਂਦੇ ਆ, ਗੇੜਾ ਜਿਹਾ ਮਾਰ ਕੇ ਕਰ- ਕਰਕੇ ਕੋਈ ਜਾਂਦਾ ਨਹੀਂ ਤੇ ਬਸ ਆਂਦੇ ਚੱਲ ਪਏ, ਇੱਕ ਚਲਾ ਕੇ ਉੱਠ ਜਾਂਦੇ, ਮੁੜ ਕੇ ਦੂਜੇ ਬੰਦ ਆ ਸਾਰਾ।
ਕੰਪਲੇਂਟਾਂ ਦਿੱਤੀਆਂ ਹੋਈਆਂ ਤੁਹਾਡੀਆਂ?
ਕੰਪਲੇਂਟਾਂ ਬਥੇਰੀਆਂ ਦਿੱਤੀਆਂ।
ਤੇ ਅਹ, ਕਿਹੜਾ ਮਹੱਲਾ ਕਿਹੜਾ ਵਾ ਇਹ?
ਹਰਗੋਬਿੰਦ ਨਗਰ,
ਵਾਰਡ ਨੰਬਰ ਕਿੰਨਾ ਪੈਂਦਾ ਇਹ?
ਵਾਰਡ ਨੰਬਰ ਸੋਲਾਂ।
ਤੇ ਜੇ ਨਹੀਂ ਕਰਦੇ ਫਿਰ ਗਾਂਹ ਕੀ ਕਰੋਗੇ?
ਤੇ ਫਿਰ ਹੁਣ ਉੱਥੇ ਮੇਅਰ ਦੇ ਲਾਉਣੇ ਧਰਨਾ ਜਾ ਕੇ, ਹੋਰ ਕੀ ਕਰਾਂਗੇ ਸਾਰੇ ਇਕੱਠੇ ਹੋ ਕੇ।
ਚੰਗੀ ਜਾਂਦੀ।
ਨਹੀਂ ਨਹੀਂ, ਬੁਰਾ ਹਾਲ ਆ। ਜੇ ਕੋਈ ਰਿਸ਼ਤੇਦਾਰ ਆਉਂਦਾ ਉੱਥੇ, ਕੱਲ੍ਹ ਹੋ ਉੱਥੇ ਗੱਡੀ ਖਲਿਆਰ ਕੇ ਆਏ ਆ।
मेरा नाम नरपत है जी।
ਨਰਪਤ ਜੀ, ਆ ਅ, ਤੁਹਾਡੇ ਇੱਥੇ ਅ, ਅ, ਕਿਹੜਾ ਵਾਰਡ ਪੈਂਦਾ ਇਹ?
ये सोलह नंबर वार्ड है जी, हरगोविंद नगर।
ਅੱਛਾ ਜੀ, ਤੇ ਕੀ ਕੰਪਲੇਂਟ ਕੀ ਹੈ ਤੁਹਾਡੀ?
कंप्लेन है जी, सीवरेज पूरे डटे पड़े हैं पूरे, ठीक है ना।
ਅੱਛਾ ਜੀ।
आते हैं ना कमेटी घर वाले, देख के चले जाते हैं, ठीक है।
ਅੱਛਾ ਜੀ।
बीच में भी आए थे, कल परसों भी आए थे, ठीक है।
हाँ।
थोड़ा बहुत लाइन में डा, वो डाल दिया रोड और चले जाते वापस, खाली होते नहीं, वापस डट जाते, सुनते हैं नहीं।
अच्छा जी।
अगर ये अब काम करेंगे तो ठीक है, नहीं तो हम वापस वहाँ जाके मेयर के घर के आगे जाके धरना देंगे फिर सारे मोहल्ले वाले जाके।
तो अ, कितना टाइम से ये ब्लॉक पड़ा हुआ है?
ये कम से कम बीस पच्चीस दिन हो गए आज।
ऐसे ही है?
हाँ जी, ऐसे ही पड़ा सारा।
तो फिर तो आपको दिक्कत बहुत होती होगी।
बहुत दिक्कत होगी, आपके सामने ही है सारा, देखो ये पानी पानी पड़ा पूरे गली में।
हम्म हम्म।
अब तो यही सारा रहा है, सारे मोहल्ले वाले इकट्ठे होके उधर ही जाएंगे अब। अब आ, कमेटी घर जाएंगे अगर नहीं आए तो सही करने।
कमेटी का। तो आपने कंप्लेंटें वगैरह दी हुई वहाँ?
कंप्लेंट दिए, एमसी साहब से भी दो तीन बार बात की, उन्होंने कहा कल आएगा परसों आएगा, मशीन ख़राब हुई हुई है, ठीक है ना, आ नहीं रहे, आके देख के चले जाते।
अच्छा। अच्छा।
हाँ जी, टीटू एमसी साहब है, उनसे भी बात हुई है कि आते हैं कल आएंगे परसों आएंगे, वो आके कमेटी घर घर से और देख के चले जाते उधर। वो तो सारों को पता है जी, मेयर साहब को भी कंप्लेंट दी हुई है और एमसी साहब को भी दी हुई है, सारों को पता है, ठीक है ना, सभी सुनवाई नहीं हो रही है।
हाँ। तब भी सुनवाई नहीं हो रही?
कम से कम बीस पच्चीस दिन हो गए, डेली उनको कहते हैं फ़ोन करके कि सीवरेज डटी हुई डटी हुई, गाड़ियाँ ख़राब है, कल आएगी परसों आएगी, सुन नहीं रहे।
तो आगे क्या रास्ता फिर?
आगे यही रास्ता है, सारे मोहल्ले वाले इकट्ठे होकर जाके धरना देंगे मेयर साहब के उधर अपने कमेटी घर में जाके।
ਤਕਰੀਬਨ ਚੌਵੀ ਤਰੀਕ ਤੋਂ ਪਹਿਲਾਂ ਦੇ ਹੀ ਆ। ਉਧਰੋਂ ਕੱਲ੍ਹ ਥੋੜ੍ਹਾ ਬਹੁਤਾ ਪਰਸੋਂ ਚੌਥੇ ਕਰਕੇ ਚਲੇ ਗਏ ਆ, ਆ ਕੇ ਦੇਖ ਕੇ ਚਲੇ ਜਾਂਦੇ ਆ। ਕਿ ਹੁਣ ਤਾਂ ਪਾਣੀ ਯਾਨੀ ਕਿ ਹੱਦੋਂ ਵੱਧ ਹੀ ਹੋ ਗਿਆ, ਪਹਿਲਾਂ ਤਾਂ ਨੋਰਮਲ ਸੀ, ਹੁਣ ਸਾਰੇ ਹੀ ਬਲੋਕ ਆ, ਘਰਾਂ 'ਚ ਵੀ ਪਾਣੀ ਆਇਆ ਹੋਇਆ ਏ।
ਤੇ ਉੱਥੇ ਕਿਸੇ ਨੂੰ ਕੰਪਲੇਂਟ ਵਗੈਰਾ ਦਿੱਤੀ ਹੈ ਤੁਸੀਂ?
ਕੰਪਲੇਂਟ ਦਿੱਤੀ ਆ, ਸਾਰੇ ਵਾਰੀ ਵਾਰੀ ਜਾ ਕੇ ਦੇ ਕੇ ਆਉਂਦੇ, ਬਹੁਤ ਕੰਪਲੇਂਟਾਂ ਦਿੱਤੀਆਂ ਹੋਈਆਂ ਏ, ਕੋਈ ਗੱਲ ਨਹੀਂ ਸੁਣ ਰਿਹਾ ਗਾ। ਜੇ ਹੁਣ ਹਲੇ ਵੀ ਨਾ ਆਉਣਗੇ ਫਿਰ ਮੇਅਰ ਦੇ ਆਫਿਸ 'ਚ ਜਾ ਕੇ ਉੱਥੇ ਧਰਨਾ ਲਾਵਾਂਗੇ ਸਾਰੇ ਜਾਣੇ ਰਲ ਕੇ।
ਬਲਵੀਰ ਸਿੰਘ ਹੈ ਜੀ। ਹਾਂ, ਬੋਨਾ ਚੌਂਕ ਜੀ, ਹਰਗੋਬਿੰਦ ਨਗਰ।
ਤੇ ਅ, ਬਲਵੀਰ ਸਿੰਘ ਜੀ, ਅ, ਸੀਵਰੇਜ ਕਿੰਨੇ ਦਿਨ ਤੋਂ ਬਲੌਕ ਨੇ ਇੱਥੇ?
ਤੇ ਇਹਨੂੰ ਦਸ ਦਿਨ ਹੋ ਗਏ ਜੀ ਇਹਨਾਂ ਨੂੰ। ਕੰਪਲੇਂਟਾਂ ਵੀ ਲਿਖਾਈਆਂ ਚਾਰ ਪੰਜ, ਸਾਰਿਆਂ ਨੇ, ਸਾਰੇ ਬੰਦੇ ਇਕੱਲੇ ਇਕੱਲੇ ਨੇ ਲਿਖਾਈ ਜਾ ਕੇ, ਆਉਂਦਾ ਵੀ ਕੋਈ ਨਹੀਂਗਾ।
ਬੰਦੇ ਉਹਨਾਂ ਦੇ ਆਏ ਕਿ ਨਹੀਂ ਕੋਈ ਵੀ ਕੰਪਲੇਂਟ ਤੇ?
ਕੋਈ ਕੋਈ ਨਹੀਂ ਆਇਆਗਾ। ਇੱਕ ਦਿਨ ਆਏ ਸੀ ਦੋ ਕੁ ਤੇ ਉੱਧਰ ਉੱਧਰ ਹੀ ਪਰੇ ਪਰੇ ਮੁੜ ਗਏ, ਇੱਧਰ ਤਾਂ ਕੋਈ ਆਇਆ ਹੀ ਨਹੀਂ।
ਪਾਣੀ ਦਾ ਕੀ ਹਾਲ ਆ ਤੁਹਾਡੇ ਤੇ ਸੀਵਰੇਜ ਕਿਵੇਂ?
ਪਾਣੀ ਆ ਦਿਸ ਦਿਸੀ ਜਾਂਦਾ ਤੁਹਾਨੂੰ, ਦੇਖ ਲਓ, ਕੈਮਰਾ ਮਾਰ ਦਿਓ ਇੱਧਰ।
ਕੀ ਮੰਗ ਕਰਦੇ?
ਤਾਂ ਮੁ- ਮੁਸ਼ਕ ਮਾਰਦਾ ਮੈਂ ਇੱਥੇ ਤਾਂ। ਹੁਣ ਕੱਲ੍ਹ ਨੂੰ ਇਹ ਵੋਟਾਂ ਦਾ ਮਸਲਾ ਹੋਊਗਾ ਤੇ ਫਿਰ ਆ- ਆ- ਆਣ ਕੇ ਮਿੰਨਤਾਂ ਕਰਨਗੇ ਵੀ ਸਾਨੂੰ ਪਾਓ, ਸਾਨੂੰ ਪਾਓ, ਤੇ ਫਿਰ ਸਾਡਾ ਤਾਂ ਕੋਈ ਮਸਲਾ ਹੱਲ ਨਹੀਂ ਹੁੰਦਾਗਾ। ਫਿਰ ਅਸੀਂ ਤਾਂ ਆਪਣਾ ਤਾਂ ਜਾਵਾਂਗੇ, ਉੱਥੇ ਇਕੱਠ ਕਰਾਂਗੇ ਜਾ ਕੇ, ਜਿੰਦਾਬਾਦ ਮੁਰਦਾਬਾਦ ਕਰਾਂਗੇ ਸਰਕਾਰ ਦਾ।
ਪਵਨਪ੍ਰੀਤ ਸਿੰਘ, ਐਸ ਡੀ ਓ ਨਗਰ ਨਿਗਮ ਮੋਗਾ।
ਤੁਹਾਡੀ ਕੀ ਪੋਸਟ ਕੀ ਹੈ ਜੀ? ਐਸਡੀਓ ਸਾਹਿਬ, ਇੱਕ ਸਮੱਸਿਆ ਆ ਰਹੀ ਹੈ ਸੀਵਰ ਦੀ ਹਰਗੋਬਿੰਦ ਨਗਰ ਦੀ, ਜਿੱਥੇ ਕਾਫੀ ਲੰਬੇ ਸਮੇਂ ਤੋਂ ਸੀਵਰੇਜ ਬੰਦ ਹੈ ਔਰ ਲੋਕ ਬਿਮਾਰ ਹੋ ਰਹੇ ਨੇ, ਪਰੇਸ਼ਾਨੀ ਆ, ਸੜਕਾਂ ਦੇ ਉੱਤੇ ਪਾਣੀ ਖੜ੍ਹਾ, ਪਾਣੀ ਘਰਾਂ 'ਚ ਵੜ ਰਿਹਾ।
ਉਹ ਥੋੜ੍ਹੀ ਦਫ਼ਤਰ 'ਚ ਆਪਣੇ ਜੈਟਿੰਗ ਜਿਹੜੀਆਂ ਦੋ ਦੋਨੇ ਮਸ਼ੀਨਾਂ ਪ੍ਰੋਬਲਮ ਆ ਗਈ ਸੀ ਉਹ 'ਚ, ਅਤੇ ਅੱਜ ਪੰਪ ਸੈੱਟ ਉਹਦਾ ਲ- ਲਾਈ ਜਾਂਦੇ ਆ ਅਤੇ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਸ- ਹੋ ਜਾਊਗਾ ਸਮੱਸਿਆ ਦਾ ਹੱਲ। ਬਲੋਕ ਥੋੜ੍ਹੀ ਜ਼ਿਆਦਾ ਸੀ, ਉਹ ਜੈਟਿੰਗ ਸੈਕਸ਼ਨ ਮਸ਼ੀਨ ਨਾਲ ਸਹੀ ਹੋ ਜਾਊਗੀ ਇੱਕ ਦੋ ਦਿਨਾਂ 'ਚ। ਉਹ ਪ੍ਰੋਬਲਮ ਤੁਹਾਨੂੰ ਦੱਸ ਹੀ ਦਿੱਤਾ ਮੈਂ, ਮਸ਼ੀਨ ਦੀ ਪ੍ਰੋਬਲਮ।
ਕਿੰਨੇ ਕੁ ਦਿਨਾਂ 'ਚ ਹੋ ਜਾਊਗਾ ਜੀ?
ਇੱਕ ਦੋ ਦਿਨਾਂ ਦੇ ਵਿੱਚ ਦੋਨੇ ਹੀ ਆ ਜਾਣਗੀਆਂ ਆਪਣੀਆਂ ਸਹੀ ਹੋ ਕੇ। ਅੱਜ ਕਰੀ ਜਾਂਦੇ ਆ, ਬਸ ਫਾਈਨਲ ਹੀ ਆ ਉਹਦਾ।